ਹਾਂ, ਸਵੇਰ ਦਾ ਮਾਹੌਲ ਬੜਾ ਖਤਰਨਾਕ। ਇੱਧਰ ਮੇਰੀ ਜੂੜੀ ਨੂੰ ਦੇਖੋ ਪਹਿਲਾਂ। ਲਾ ਦੇ ਪੁੱਤ। ਅਰੇ ਕਿਆ ਬਾਤ ਹੈ! ਕਹਿੰਦੇ ਸੋਹਣਾ ਸਰਦਾਰ। ਮੈਨੂੰ ਖੜ ਜੋ, ਮੈਂ ਕੀ ਕਹਾਂ, ਖੜ ਜੋ। ਮੈਨੂੰ ਜੂੜੀ ਵਾਲਾ ਸਰਦਾਰ ਘੈਂਟ ਲੱਗਦਾ ਨੀ ਸਾਂਵਲੇ ਜਿਹੇ ਰੰਗ ਦਾ। ਠੀਕ ਹੈ ਪੁੱਤ, ਗਾਣਾ ਲਾਤਾ ਤੇਰੇ ਤੇ ਚਾਚੀ ਨੇ। ਠੀਕ ਹੈ ਫਿਰ ਬਾਈ, ਇਹਨਾਂ ਦੇ ਪਰ ਆਹੀ ਬੰਨਣੇ ਨੇ ਪਟਕੇ, ਵੱਡੇ ਹੋਏ ਕੇ ਕੁਛ ਮਰਜ਼ੀ ਕਰੀ ਜਾਣ।
ਰਹਿਣ ਦੇ, ਚੱਕ ਦੇ।
ਤੈਨੂੰ ਸਿੱਟ ਦੂੰ ਪੁੱਤ।
ਹਾਂ। ਥੱਲੇ ਨੂੰ ਡਿੱਗਦਾ ਗੁੰਤਾਜ।
ਇਹ ਤੂੰ ਨਹੀਂ ਇਹਨੂੰ ਸਿੱਟੇਗਾ, ਇਹ ਸਿੱਟ ਦੂ ਤੈਨੂੰ। ਸਵੇਰ ਦਾ ਮਾਹੌਲ, ਸਾਰੇ ਜਾਣ ਵਾਲੇ ਹੁੰਦੇ ਆ। ਪੂਰਾ ਚੀਂ ਚੀਂ ਪੀਂ ਪੀਂ ਲਾਉਂਦਾ। ਫਿਰ ਭੈਣ ਜੀ ਤੁਸੀਂ ਅੱਜ ਆ ਜਿਓ, ਆਪਾਂ ਸੂਟ ਪਸੰਦ ਕਰ ਲਾਂਗੇ।
ਠੀਕ ਹੈ।
ਕਲਰ ਹੀ ਪਸੰਦ ਕਰਾਉਣਾ ਤੁਹਾਨੂੰ ਮੈਂ, ਵਰਕ ਤਾਂ ਨਹੀਂ ਪਸੰਦ ਕਰਾਉਣਾ। ਓਨਲੀ ਕਲਰ। ਨਹੀਂ, ਓਨਲੀ ਕਲਰ, ਓਨਲੀ ਕਲਰ। Work ਦਿਖਾਤਾ ਤੁਹਾਨੂੰ, ਰਾਤ ਦਿਖਾਇਆ ਤਾਂ ਹੈ।
ਅੱਛਾ, ਉਹ ਵਾਲਾ।
ਹਾਂ, ਦਿਖਾਤਾ ਤੁਹਾਨੂੰ।
ਆ ਜਾ, ਆ ਜਾ।
ਕਿਉਂਕਿ ਵਰਕ ਤਾਂ ਸਾਰਾ ਕਾਲਾ ਮਾਲਾ ਹੋਊ ਨਾ, ਕੀ ਪਸੰਦ ਕਰੋਗੇ?
ਜ਼ਿਆਦਾ ਵਰਕ ਪਾਉਣਾ ਆਪਾਂ।
ਫਿਰ ਤਾਂਹੀਓ ਦਿਖਾਇਆ ਤਾਂ ਹੈ। ਫੁੱਲ ਹੈਵੀ, ਐਦਾਂ ਸੂਟ ਲੱਗੇ ਕਿ 50,000 ਵਾਲਾ ਪਾਇਆ ਹੈਗਾ। ਆ ਦੇਖ ਮੋਟੂ, ਮੇਰੀ ਗੱਲ ਸੁਣ, ਤੈਨੂੰ ਮੈਂ ਕੱਲਾ ਉਹ ਕਲਰ ਡਿਸਾਈਡ ਕਰਨਾ, ਤੁਸੀਂ ਕੱਲਾ
ਹਾਂ, ਇੱਕ ਸਟੱਫ ਦੇਖ ਲਾਂਗੇ ਥੋੜਾ ਜਿਹਾ।
ਸਟੱਫ ਦੇਖਣਾ ਬਸ ਕੱਲਾ। ਅੱਜ ਤੁਸੀਂ ਆ ਜਿਓ, ਠੀਕ ਹੈ, ਮੈਂ ਹੁਣ ਤੁਹਾਨੂੰ ਦਿਖਾਵਾਂ।
ਪਿਓਰ ਸਿਲਕ ਦੀ ਕਰਾ ਲਾਂਗੇ।
ਲਓ ਬਈ, ਅੱਜ ਅਸੀਂ ਜੁਝਾਰ ਦੀ ਸ਼ਾਪਿੰਗ ਕਰਨ ਲੱਗ ਗਏ ਬੇਬੀ ਹੱਗ ਤੋਂ। ਸਾਨੂੰ ਇੱਕ ਅੱਧੀ ਕੋਟੀ ਵਧੀਆ ਲੱਗੀ ਸੀ। ਹਾਂ, ਬਲੌਗਰ ਹਾਂ ਬਈ ਮੈਂ। ਹਾਂ, ਸੀਬੀਆ, ਸੀਬੀਆ ਬਾਈ, ਸੀਬੀਆ, ਸੀਬੀਆ ਫੈਮਿਲੀ। ਦੇਖੀ ਬਈ, ਹਨਾ, ਕਿਵੇਂ ਲੱਗੀ?
ਤਾਂ ਹੀ ਤੁਹਾਡੀ ਆਵਾਜ਼
ਹਾਂ, ਦੋ ਦੋ ਤਿੰਨ, ਠੀਕ ਹੈ।
ਸਹੀ ਹੈ, ਸਹੀ ਹੈ ਨਾ?
ਠੀਕ ਹੈ।
ਆਹ ਦੇ ਦਿਓ ਬਾਈ, ਸਹੀ ਹੈ ਇਹ। ਹੋਰ ਤਾਂ ਮੈਨੂੰ
ਫਲਫੀ ਵਗੈਰਾ ਹੀ।
ਨਹੀਂ।
ਫਲਫੀ ਤਾਂ ਵੀਰੇ ਬਾਹਲਾ ਕੁਛ ਪਿਆ, ਪਾਉਂਦਾ ਵੀ ਨਹੀਂ ਹੈਗਾ ਉਹ। ਆਹ ਚੀਜ਼ਾਂ ਪਾਉਂਦੇ ਨਹੀਂ ਸਾਡੇ ਜਵਾਕ। ਕੋਈ ਹੋਰ ਚੀਜ਼ ਕਈ ਵਾਰ ਆਪਣੇ ਯਾਦ ਆਉਂਦੀ ਆ, ਉਧਰੋਂ ਦੇਖ ਲੈਂਦੇ ਆ। ਕੁੜੀਆਂ ਵਾਲੀ ਆ ਨਾ? ਨਹੀਂ, ਮੈਂ ਲੈ ਲੈਣੀ ਸੀ ਪੱਕਾ। ਕੁੜੀਆਂ ਵਾਲੀ ਆ, ਨਹੀਂ ਮੈਨੂੰ ਵੀ ਪਸੰਦ ਆਈ ਸੀ ਆਹ ਚੀਜ਼। ਆ ਰਾਤ ਨੂੰ ਪਾਉਣ ਨੂੰ ਇਨਰ ਸੂਟ ਦੇਖਣਾ ਕੋਈ ਦੇਖ ਸਕਦੇ ਆ ਆਪਾਂ ਕਿ ਨਹੀਂ? ਇਨਰ ਨੇ ਇਹ ਰਾਤ ਨੂੰ ਪਾਉਣ ਵਾਲੇ। ਅੱਜ ਚਾਹ ਪੀ ਕੇ ਦੱਸਿਓ ਵੀ ਸਾਡੀ ਦੁਕਾਨ ਦੀ ਚਾਹ ਕਿਵੇਂ ਆ। ਠੀਕ ਹੈ ਉਸਤਾਦ, ਸਤਿ ਸ੍ਰੀ ਅਕਾਲ ਵੀਰੇ। ਆ ਤੁਹਾਡੇ ਪੰਪ ਤੋਂ ਮੈਂ ਸਕੂਟਰੀ ਫੁੱਲ ਕਰਾਈ ਸੀ, ਵਿਚਾਰੇ ਕੋਲ 10 ਰੁਪਏ ਨਹੀਂ ਸੀਗੇ। ਮੈਂ ਆਖਿਆ ਸਾਡੇ ਰਾਜਵਿੰਦਰ ਨੂੰ ਫੜਾ ਦਿਓ। ਫਿਰ ਉਹ ਕਹਿੰਦੇ ਵੀ ਨਹੀਂ ਮੈਡਮ, 10 ਰੁਪਏ ਹੁਣੀ ਦਿੰਦੇ ਤੁਹਾਨੂੰ। ਜਦੋਂ ਮੈਂ ਉਹਨਾਂ ਨੂੰ ਕਿਹਾ, ਕਹਿੰਦੇ ਇਹ ਰਾਜਵਿੰਦਰ, ਕਹਿੰਦੇ ਅੱਛਾ ਅੱਛਾ, ਘੁੰਨਸਾਂ ਵਾਲੇ ਹੋ ਤੁਸੀਂ? ਮੈਂ ਕਿਹਾ ਹਾਂ ਬਾਈ। ਪੀ ਲਓ ਵੀਰੇ। ਲਓ ਬਈ, ਸਾਡੇ ਸੂਟਾਂ ਦੇ ਕਲਰ ਹੋ ਗਏ ਡਿਸਾਈਡ। ਮੋਟੂ ਨੇ ਪਾਉਣਾਗਾ ਮਹਿਰੂਨ ਕਲਰ।
Maroon, pink, magenta, no decide.
Not decided yet.
Yellow, ਪੀਲਾ, ਗੁਲਾਬੀ, ਖੱਟਾ, ਦੱਸੋ।
ਅਜੇ ਯਾਰ ਕੁਝ ਨਹੀਂ ਪਤਾ ਲੱਗ ਰਿਹਾ।
ਮੈਂ ਤਾਂ ਬਈ ਇਹਨਾਂ ਨੇ ਕਿਹਾ ਅੱਜ ਬਸ ਕਰ ਲਿਆ, ਰਾਤ ਨੂੰ ਡਿਸਾਈਡ ਕਰ ਲਿਆ, ਠੀਕ ਹੈ ਵੀਰੇ? ਨਹੀਂ, ਮੈਂ ਤਾਂ ਆਪਦੀ ਮਰਜ਼ੀ ਦਾ ਮਹਿਰੂਨ ਕਲਰ ਲੈ ਕੇ ਉਹਨੂੰ ਵਰਕ ਨਾਲ ਭਰਾ ਕੇ ਬਸ ਬਹਿ ਜਾ ਬਹਿ ਜਾ ਕਰਾ ਦੇਣੀ ਬਸ। ਐਦੂ ਗਾਹਾਂ ਮੈਂ ਕੁਝ ਨਹੀਂ ਕਹਿ ਸਕਦੀ, ਨੋ ਵਰਡਸ। ਠੀਕ ਹੈ ਗਾਇਸ। ਮੋਟੂ ਮੈਨੂੰ ਦਿਖ ਰਿਹਾ ਹੈਗਾ। ਆ ਆ ਗਿਆ ਮੋਟੂ। ਆ ਜਾ ਮੋਟੂ, ਆ ਜਾ, ਆ ਜਾ। ਲਓ ਵੀ, ਸਾਡਾ ਮੋਟੂ ਅੱਜ ਬੱਸ ਤੇ ਸਫ਼ਰ ਕਰਕੇ ਆਇਆ ਮੋਹਾਲੀ ਤੱਕ ਮੀਟਿੰਗਾਂ 'ਚ ਹੈ। ਵੱਡੀਆਂ ਗੱਲਾਂ ਟਾਈਮ ਮੰਗਦੀਆਂ, ਤਾਂ ਹੀ ਆਉਂਦਾ ਲੇਟ ਰਕਾਨੇ।
ਲੇਟ ਰਕਾਨੇ, ਦਿਖਦਾ ਹੀ ਕੁਛ ਨਹੀਂ।
ਕੁਛ ਨਹੀਂ ਹੋਰ ਰਕਾਨੇ, ਅੱਜ ਪਹਿਲੀ ਧੁੰਦ ਦੇਖ।
ਗੱਡੀ 'ਚ ਬੈਠੇ ਤਾਂ ਦਿਖਦਾ, ਉਹ ਡਰਾਈਵਰ ਨੂੰ ਤਾਂ ਕੁਛ ਵੀ ਨਹੀਂ ਦਿਖ ਰਿਹਾ।
ਆਪਣੀ ਗੱਡੀ ਦੇ ਆ ਦੇਖ, ਤਾਂ ਹੀ ਤਾਂ ਵੀਰੇ ਦੀ ਗੱਡੀ ਪਿੱਛੇ ਲਵਾਈ ਹੈ, ਗੇਜੀ ਵੀਰੇ ਦੀ।
ਅੱਛਾ।
ਵੀ ਉਹਨੂੰ ਉੱਥੇ ਛੱਡ ਕੇ ਆਵਾਂਗੇ ਆਪਾਂ। ਲਓ ਵੀ ਗਾਇਸ, ਹੁਣ ਆਪਾਂ ਜਮੀ ਕੁਛ ਨਹੀਂ ਦਿਖ ਰਿਹਾ। ਆ ਰਿੱਕੀ, ਤੇਰੇ ਵਾਲੀਆਂ ਲਾਈਟਾਂ ਹਜੇ ਫਿਰ ਵੀ ਕਾਮਯਾਬ ਆ। ਹੋਰ ਮੋਟੂ, ਕੈਸਾ ਰਿਹਾ ਸਫ਼ਰ?
ਵਧੀਆ ਰਿਹਾ, ਤੈਨੂੰ ਫੋਨ ਕੱਢਣਗੇ।
ਲਓ ਲਓ ਗਾਇਸ, ਫਾਈਨਲੀ ਆਪਾਂ ਹੋਮ ਰੀਚ ਕਰ ਗਏ।
ਪਰਸੋਂ ਵਾਲਾ ਵਲੌਗ ਪਾਇਆ।
ਹਾਂਜੀ ਹਾਂਜੀ, ਠੀਕ ਆ। ਸਾਡੇ ਦੋਨਾਂ ਭੈਣਾਂ ਦੇ ਅੱਜ ਬਲੈਕ ਬਲੈਕ, ਦੋਨਾਂ ਦੀ ਮੈਚਿੰਗ ਹੋ ਗਈ ਆਪਣੀ, ਹੈਨਾ? ਬਲੈਕ ਬਲੈਕ। ਅੱਜ ਮੈਂ ਦੀਦੀ ਨੂੰ ਹੋਰ ਹੀ ਲੱਗੀ ਜਾਂਦੀ ਆ। ਪਹਿਲੀ ਵਾਰ ਪਾਇਆ ਨਾ ਕੋਟ ਕਾਲੇ ਰੰਗ ਦਾ। ਵਕੀਲ ਲੱਗਦੀ, ਦੇਖ। ਕਾਲਾ is very bowling truth ਵੀ ਮੈਂ ਲੱਗਿੰਗ ਵਕੀਲ।
ਕਾਲਾ ਮੈਂ ਪਹਿਲੀ ਕਿਹਾ, ਕਾਲਾ ਕੋਟ ਵੀ ਨਹੀਂ ਪਾਇਆ।
ਕਾਲਾ ਕੋਟ ਉਹੀ ਨਹੀਂ ਪਾਇਆ, ਕਿਸੇ ਗੱਲੋਂ ਹੀ ਪਾਇਆ, ਡਰਾਈ ਕਲੀਨ ਕਰਾ ਕੇ ਪਾਇਆ।
ਮੇਰੇ ਨਹੀਂ ਆਉਂਦਾ।
ਦੇਖ ਲਾ ਪਾ ਕੇ।
ਅੱਜ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਸਾਰੇ ਜਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅੱਜ ਮੈਂ ਤੁਹਾਡੇ ਲਈ ਹੋਰ ਵੀ ਬਹੁਤ ਜ਼ਿਆਦਾ ਸੋਹਣਾ ਸੂਟ ਲੈ ਕੇ ਆਈ ਹਾਂ, ਜਿਹੜਾ ਜਾਗੋ ਨੂੰ ਲਾ ਦੂਗਾ ਚਾਰ ਚੰਨ। ਪਹਿਲਾਂ ਤਾਂ ਮੈਂ ਤੁਹਾਨੂੰ ਆਪਦਾ ਪ੍ਰੋਪਰ ਸੂਟ ਦਿਖਾ ਦਾਂ। ਸੂਟ ਦੇਖੋ, ਸਲਵਾਰ ਦਾ ਵਰਕ ਦੇਖੋ, ਠੀਕ ਹੈ। ਸਲਵਾਰ ਤੇ ਸਾਰਾ ਹੈਂਡ ਵਰਕ ਹੈ, ਪਿਓਰ ਸਿਲਕ ਦੀ ਸਲਵਾਰ ਹੈ ਤੇ ਫਰੈਂਡੀ ਸਿਲਕ ਦੀ ਜਿਹੜੀ ਹੈਗੀ ਆ ਸ਼ਰਟ ਆ। ਸ਼ਰਟ ਤੇ ਬਹੁਤ ਹੈਵੀ ਮੈਂ ਲੇਸ ਲਗਾਈ ਆ ਚਾਕਾਂ ਤੇ ਅੱਗੇ ਪਿੱਛੇ, ਤੇ ਬਾਹਾਂ ਪਾਕਿਸਤਾਨੀ ਸਟਾਈਲ ਬਾਹਾਂ ਤੇ ਵੀ ਲੇਸ ਲੱਗੀ ਆ। ਦੁਪੱਟੇ ਦੇ ਵਿੱਚ ਸਾਰਾ ਮੈਂ ਹੈਂਡ ਵਰਕ ਡਿਜ਼ਾਈਨ ਕੀਤਾ ਤੇ ਚਾਰੇ ਪਾਸੇ ਫੁੱਲ ਹੈਵੀ ਮੈਂ ਲੇਸ ਲਗਾਈ ਆ, ਔਰਗੈਂਜ਼ਾ ਦਾ ਦੁਪੱਟਾ ਗਾ। ਲਓ ਜੀ, ਜੇ ਇਹ ਸੂਟ ਦਾ ਮੈਂ ਤੁਹਾਨੂੰ ਪ੍ਰਾਈਸ ਦੱਸਾਂ, ਜਿਵੇਂ ਪਹਿਲਾਂ ਵਾਲੇ ਸੂਟਾਂ ਨੂੰ ਤੁਸੀਂ ਬਹੁਤ ਪਿਆਰ ਦਿੱਤਾ, ਇਹ ਵਾਲਾ ਪ੍ਰਾਈਸ ਵੀ ਬਿਲਕੁਲ ਮੈਂ ਬਿਲਕੁਲ ਜੈਨੂਇਨ ਪ੍ਰਾਈਸ ਰੱਖਿਆ। ਹੈਂਡ ਵਰਕ, ਸਲਵਾਰ ਤੇ ਸਾਰਾ ਹੈਂਡ ਵਰਕ ਹੈ, ਚੁੰਨੀ ਤੇ ਸਾਰਾ ਹੈਂਡ ਵਰਕ ਹੈ, ਠੀਕ ਹੈ। ਤੇ ਇਹਦੇ ਵਿੱਚ ਆਪਣੇ ਕੋਲ ਕਾਫੀ ਡਿਜ਼ਾਈਨ ਮੈਂ ਰੈਡੀ ਕੀਤੇ ਆ। ਇੱਕ ਚੀਜ਼ ਹੋਰ ਦੱਸਦਾਂ, ਇਹ ਵਾਲਾ ਡਿਜ਼ਾਈਨ ਰੀਸਟਾਕ ਨਹੀਂ ਹੋਣਾ, because ਇਹ ਜਿਹੜਾ ਸਲਵਾਰ ਦਾ ਕੱਪੜਾ ਗਾ, ਇਹ ਮੇਰੇ ਕੋਲ ਲਿਮਟਿਡ ਜਿਹੀ ਸਟਾਕ ਆ। ਜਿਹਨੇ ਬੁੱਕ ਕਰਨਾ ਹੋਇਆ ਜਲਦੀ ਜਲਦੀ ਅੱਜ ਕਰ ਲਿਓ, ਠੀਕ ਹੈ। ਸਭ ਤੋਂ ਪਹਿਲਾਂ ਤਾਂ ਜੀ ਲਓ, ਇਹਦੇ ਵਿੱਚ ਕਾਫੀ ਜ਼ਿਆਦਾ ਡਿਜ਼ਾਈਨ ਜਿਹੜੇ ਹੈਗੇ ਆ ਰੈਡੀ ਹੋਏ ਆ। ਇਹਦੀ ਸਲਵਾਰ ਦੇ ਉੱਪਰ ਮੈਂ ਥੋੜਾ ਜਿਹਾ ਥ੍ਰੈਡ ਵਰਕ ਦੇਤਾ। ਆਹ ਸਲਵਾਰ ਦੇ ਉੱਪਰ ਵਰਕ ਆ ਸਾਰਾ, ਠੀਕ ਹੈ। ਇਹਦੇ ਨਾਲ ਮੈਂ ਮਹਿਰੂਨ ਕੰਟਰਾਸਟ ਕੀਤਾ। ਇਸ ਤੋਂ ਬਾਅਦ ਆ ਗਿਆ ਜੀ ਇੱਕ, ਤੁਸੀਂ ਦੇਖ ਸਕਦੇ ਹੋ ਗੋਲਡਨ ਸਲਵਾਰ, ਬਹੁਤ ਜ਼ਿਆਦਾ ਪਿਆਰਾ ਇਹਦੇ ਉੱਪਰ ਵਰਕ ਆ। ਇਹਦੇ ਨਾਲ ਆਪਾਂ ਕੰਟਰਾਸਟ ਕੀਤਾ ਰੈੱਡ ਸ਼ਰਟ ਨਾਲ। ਇਸ ਤੋਂ ਬਾਅਦ ਆ ਗਿਆ ਜੀ ਛੋਟੀ ਡੱਬੀ ਵਾਲਾ, ਜਿੱਦਾਂ ਦੀ ਮੇਰੀ ਸਲਵਾਰ ਮੇਰੇ ਵੀਅਰ ਕੀਤੀ ਆ, ਇਹ ਥੋੜੀ ਜਿਹੀ ਡੱਬੀ ਵੱਡੀ ਆ ਬਟ ਇਹ ਡੱਬੀ ਛੋਟੀ ਆ ਗਈ। ਸਾਰਾ ਹੈਂਡ ਵਰਕ, ਕਲੋਜ਼ ਤੋਂ ਦਿਖਾ ਦਿਓ ਬੱਚੇ ਆ ਕੇ, ਸਾਰਾ ਹੈਂਡ ਵਰਕ। ਇਹਦੇ ਨਾਲ ਆਪਾਂ ਫਲੋਰੋ ਪਿੰਕ ਸ਼ਰਟ ਦਾ ਕੀਤਾ ਕੰਟਰਾਸਟ। ਇਸ ਤੋਂ ਬਾਅਦ ਆ ਗਿਆ ਜੀ ਗੋਲਡਨ ਦੇ ਉੱਪਰ ਮਹਿਰੂਨ ਦਾ ਟੱਚ ਦਿੱਤਾਗਾ। ਸਾਰਾ ਸਲਵਾਰ ਤੇ ਆਪਣਾ ਹੈਂਡ ਵਰਕ ਆ, ਚੈੱਕ ਕਰ ਸਕਦੇ ਹੋ। ਨਾਲ ਆਪਾਂ ਸ਼ਰਟ ਦਾ ਕੰਟਰਾਸਟ ਕੀਤਾ ਮਹਿਰੂਨ। ਇਸ ਤੋਂ ਬਾਅਦ ਆ ਗਿਆ ਜੀ ਆਪਣੇ ਕੋਲ, ਠੀਕ ਆ, ਜਿਹੜੀ ਜਿੱਦਾਂ ਦੀ ਮੇਰੇ ਸਲਵਾਰ ਪਾਈ ਆ, ਉਹਦੇ ਵਿੱਚ ਥੋੜਾ ਜਿਹਾ ਹੋਰ ਕਲਰ ਚੇਂਜ ਹੋ ਕੇ ਇਹਦੇ ਨਾਲ ਕੰਟਰਾਸਟ ਕੀਤਾ ਆਪਾਂ ਫਲੋਰੋ ਪਿੰਕ। ਇਸ ਤੋਂ ਬਾਅਦ ਆ ਗਿਆ ਜੀ, ਤੁਸੀਂ ਦੇਖ ਸਕਦੇ ਹੋ ਬਹੁਤ ਹੀ ਜ਼ਿਆਦਾ ਸੋਹਣਾ ਜਿਹਾ ਕਲਰ ਹੈਗਾ। ਇਹਦੇ ਵਿੱਚ ਦੋ ਸਲਵਾਰਾਂ ਅੰਬੀ ਵਾਲੀਆਂ ਤਿਆਰ ਹੋਈਆਂ, ਸਾਰਾ ਹੈਂਡ ਵਰਕ ਤੇ ਨਾਲ ਤੁਸੀਂ ਦੇਖ ਸਕਦੇ ਹੋ ਵੀ ਸ਼ਰਟ ਕਿੰਨਾ ਪਿਆਰਾ ਕੰਟਰਾਸਟ ਇਹਦੇ ਨਾਲ ਜਿਹੜਾ ਹੈਗਾ ਹੋਇਆਗਾ। ਇਹਦੇ ਵਿੱਚ ਇੱਕ ਸਲਵਾਰ ਦਾ ਡਿਜ਼ਾਈਨ ਡੱਬੀ ਵਾਲਾ ਆ ਗਿਆ, ਦੋ ਅੰਬੀਆਂ ਵਾਲਾ ਆ ਗਿਆ। ਇੱਕ ਆ ਸੇਮ ਸਲਵਾਰ ਆ ਗਈ ਜਿਹੜੀ ਇੱਧਰ ਆਪਾਂ ਰੈਡੀ ਕੀਤੀ ਛੋਟੀ ਡੱਬੀ ਵਾਲੀ, ਇਹਦੇ ਨਾਲ ਫਲੋਰੋ ਪਿੰਕ ਲਗਾਈ ਆ ਸ਼ਰਟ, ਇਹਦੇ ਨਾਲ ਆਪਾਂ ਲਗਾਈ ਆ ਮਹਿਰੂਨ ਸ਼ਰਟ। ਤੁਹਾਨੂੰ ਜਿਨ੍ਹਾਂ ਦੇ ਵਿੱਚ ਵੀ ਕੋਈ ਵੀ ਸੂਟ ਚਾਹੀਦਾ ਹੋਇਆ, ਜੇ ਤਾਂ ਤੁਸੀਂ ਅਨਸਟਿਚ ਲੈਣਾਗਾ, ਅਨਸਟਿਚ ਤੁਹਾਨੂੰ ਸੂਟ ਮਿਲੂਗਾ ਜੀ, ਦੁਪੱਟਾ ਨਾਲ ਮਿਲੂਗਾ, ਲੇਸ ਤੁਹਾਨੂੰ ਸਾਰੀ ਲੱਗੀ ਹੋਈ ਮਿਲੂਗੀ, ਦੁਪੱਟੇ 'ਚ ਸਾਰਾ ਹੈਂਡ ਵਰਕ ਹੋਇਆ ਹੋਇਆ ਮਿਲੂਗਾ। ਸਿਰਫ 3400, ਬਸ 3400, ਸ਼ਿਪਿੰਗ ਫ੍ਰੀ ਇਨ ਪੰਜਾਬ। ਸਾਰਾ ਹੈਂਡ ਵਰਕ, ਇੰਨਾ ਹੈਵੀ ਹੀ ਹੈਂਡ ਵਰਕ ਮਿਲੂਗਾ, ਸਾਰਾ ਸੇਮ ਸਟੱਫ, ਪਿਓਰ ਸਿਲਕ ਦੀ ਸਲਵਾਰ, ਗਲੈਮ ਸਿਲਕ ਦੀ ਸ਼ਰਟ ਹੈ। ਜੇ ਤੁਸੀਂ ਸਟਿਚ ਕਰਵਾ ਕੇ ਲੈਣਾ ਸਾਡੇ ਤੋਂ, ਵਿਦ ਸਟਿਚਿੰਗ ਤੁਹਾਨੂੰ ਇਹ ਸਾਰਾ ਸੂਟ ਪਊਗਾ ਜੀ 4550 ਰੁਪਏ ਦੇ ਵਿੱਚ, with stitching everything, shipping free, without stitching only 3400। ਜਿਹਨੇ ਜਿਹਨੇ ਬੁੱਕ ਕਰਵਾਉਣਾ ਜਲਦੀ ਕਰਵਾ ਲਓ, ਠੀਕ ਹੈ ਜੀ। ਇਹਦੇ ਵਿੱਚ ਵੀ ਡਬਲ ਡੱਬੀ ਵਾਲਾ ਡਿਜ਼ਾਈਨ ਪਿਆਗਾ, ਠੀਕ ਹੈ। ਇਹਦੇ ਵਿੱਚ ਆ ਦੋ ਡਿਜ਼ਾਈਨ ਆ ਗਏ, ਦੋ ਸਲਵਾਰਾਂ ਸੇਮ ਇਦਾਂ ਦੀਆਂ ਨੇ। ਇਹਦੇ ਵਿੱਚ ਦੋ ਅੰਬੀ ਵਾਲੇ ਡਿਜ਼ਾਈਨ ਆ ਗਏ, ਇੱਕ ਆਹ ਵਾਲਾ ਡਿਜ਼ਾਈਨ ਆ ਗਿਆ, ਇਹਦੇ ਵਿੱਚ ਇੱਕ ਆਹ ਸਿੰਗਲ ਡਿਜ਼ਾਈਨ ਆ, ਇੱਕ ਜਿੱਦਾਂ ਮੇਰੇ ਪਾਇਆ ਮੇਰੇ ਵਾਲੇ ਨਾਲ ਦੇ ਸੇਮ, ਤਿੰਨ ਸੂਟ ਮੇਰੇ ਵਾਲੇ ਨਾਲ ਦੇ ਨੇ, ਠੀਕ ਹੈ ਜੀ। ਤੁਹਾਨੂੰ ਦੁਪੱਟਾ ਵਗੈਰਾ ਸਾਰਾ ਰੈਡੀ ਕਰਕੇ ਦਵਾਂਗੇ, ਜਲਦੀ ਜਲਦੀ ਆਰਡਰ ਕਰ ਦਿਓ 6283770170। ਸੋਹਣਾ ਸੋਹਣਾ ਸੂਟ ਤੇ ਜਾਗੋ ਨੂੰ ਲਾ ਦਿਓ ਚਾਰ ਚੰਨ। ਹਨਾ, ਐ ਬਣਾ ਕੇ ਰੱਖ ਲੈਂਦੇ ਆਪਾਂ। ਇੱਕ ਆਹ ਵਾਲਾ ਸੂਟ ਹੈ ਜੀ, ਠੀਕ ਹੈ। ਤੇ ਆਹ ਵਾਲੇ ਇਹਦੇ ਵਿੱਚ ਆ ਗਏ ਜੀ, ਆਹ ਸੇਮ ਕਮੀਜ਼ ਹੋਊਗੀ, ਇੱਕ ਸਲਵਾਰ ਆ ਗਈ, ਇੱਕ ਅੰਬੀ ਵਾਲੀ ਹੈ, ਦੋ ਅੰਬੀ ਵਾਲੀਆਂ ਨੇ, ਤਿੰਨ ਸੂਟ ਇਹ ਹੋ ਗਏ, ਠੀਕ ਹੈ। ਤੇ ਜਿਹੜਾ ਮੇਰੇ ਪਾਇਆ ਹੋਇਆਗਾ, ਤਿੰਨ ਸੂਟ ਇਹ ਹੋ ਗਏ, ਠੀਕ ਹੈ। ਤੇ ਜਿਹੜਾ ਆਹ ਵਾਲਾ ਗਾ, ਇੱਕ ਨਾਲ ਰੈੱਡ ਸਲਵਾਰ ਆ ਇਹਦੇ ਨਾਲ, ਇੱਕ ਨਾਲ ਇਹਦੇ ਨਾਲ ਮਹਿਰੂਨ ਆ, ਤੇ ਦੋ ਸਲਵਾਰਾਂ ਇਹਦੇ ਵਿੱਚ ਸੇਮ ਆ ਨੇ, ਦੋਨਾਂ ਨਾਲ ਰੈੱਡ ਸ਼ਰਟ ਆ ਗਈ, ਠੀਕ ਹੈ ਜੀ। ਤੇ ਇੱਕ ਆ ਗਈ ਆਹ ਸਲਵਾਰ, ਇਹਦੇ ਨਾਲ ਮਹਿਰੂਨ ਕਮੀਜ਼ ਆ, ਇਹਦੇ ਨਾਲ ਫਲੋਰੋ ਪਿੰਕ ਆ ਗਈ, ਤੇ ਇੱਕ ਇਹਦੇ ਨਾਲ ਕਿਹੜੀ ਆ, ਦੋ ਸਲਵਾਰਾਂ ਹੋਰ ਨੇ ਵੱਡੀ ਡੱਬੀ ਵਾਲੀਆਂ, ਉਹਨਾਂ ਨਾਲ ਵੀ ਫਲੋਰੋ ਪਿੰਕ ਆ, ਹਨਾ। ਤੇ ਆਹ ਵਾਲੇ ਸਾਰੇ ਡਿਜ਼ਾਈਨ ਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਵੈਡਿੰਗ ਸੀਜ਼ਨ ਆ ਗਿਆ, ਤਾਂ ਤੁਹਾਡੇ ਵੈਡਿੰਗ ਸੀਜ਼ਨ ਵਾਸਤੇ ਅਸੀਂ ਬਹੁਤ ਹੀ ਸੋਹਣੇ ਸੋਹਣੇ ਆਪ ਤਿਆਰ ਕੀਤੇ ਹੋਏ ਹੈਂਡ ਵਰਕ, ਜਿਹੜੇ ਕਿ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਉੱਪਰ ਲੈ ਕੇ ਆ ਗਏ ਹਾਂ। ਅੱਜ ਤੁਸੀਂ ਮੇਰੇ ਆਰਟੀਕਲ ਦੇਖ ਸਕਦੇ ਹੋ। ਪਹਿਲਾਂ ਤਾਂ ਮੈਂ ਤੁਹਾਨੂੰ ਪ੍ਰੋਪਰ ਆਪਦਾ ਆਰਟੀਕਲ ਦਿਖਾ ਦਾਂ ਵੀ ਇਹ ਕਿੱਦਾਂ ਦਾ। ਹਾਂਜੀ, ਸਭ ਤੋਂ ਪਹਿਲਾਂ ਤਾਂ ਤੁਸੀਂ ਬਾਟਮ ਚੈੱਕ ਕਰ ਸਕਦੇ ਹੋ ਜੀ। ਗਲੈਮ ਸਿਲਕ ਦੀ ਬਾਟਮ ਆ ਤੇ ਘੁੰਗਰੂ ਵਾਲੀ ਮੈਂ ਲੇਸ ਲਗਾਈ ਆ ਤੇ ਨਾਲ ਤੁਸੀਂ ਵਰਕ ਚੈੱਕ ਕਰ ਸਕਦੇ ਹੋ, ਅੰਬੀ ਵਾਲਾ ਵਰਕ ਆ, ਬਹੁਤ ਸੋਹਣਾ ਪਿਓਰ ਹੈਂਡ ਵਰਕ, ਕੋਈ ਇਹ 'ਚ ਥ੍ਰੈਡ ਨਹੀਂਗਾ, ਠੀਕ ਆ। ਪਿਓਰ ਹੈਂਡ ਵਰਕ ਸੂਟ ਆ ਤੇ ਬਰੋਕੇਟ ਦੀ ਸ਼ਰਟ ਹੈ ਜੀ, ਕੋਈ ਸੈਮੀ ਬਰੋਕੇਟ ਨਹੀਂ, ਪੂਰੀ ਵਧੀਆ ਬਰੋਕੇਟ ਲਗਾਈ ਹੋਈ ਹੈਗੀ। ਤੇ ਬਾਹਾਂ ਦੇਖ ਸਕਦੇ ਹੋ, ਪਾਕਿਸਤਾਨੀ ਸਟਾਈਲ ਆਰਮਸ ਆ ਤੇ ਇਹਦੇ ਉੱਪਰ ਵੀ ਮੈਂ ਘੁੰਗਰੂ ਵਾਲੀ ਲੇਸ ਲਗਾਈ ਆ। ਔਰਗੈਂਜ਼ਾ ਦਾ ਦੁਪੱਟਾ ਵਿਦ ਬਿਊਟੀਫੁਲ ਕਿਰਨ ਗੋਟਾ, ਫੋਰ ਸਾਈਡਡ ਲੇਸ ਲੱਗੀ ਹੈ ਜੀ, ਕਿਰਨ ਗੋਟਾ। ਸਾਰੇ ਸੂਟ ਦੀ ਤੁਸੀਂ ਚੈੱਕ ਕਰ ਸਕਦੇ ਹੋ ਫੁੱਲ ਵੀਡੀਓ ਦੇਖੋ। ਤੇ ਫੋਰ ਸਾਈਡਡ ਮੈਂ ਬਹੁਤ ਹੀ ਪਿਆਰੇ ਜਿਹੇ ਟਿਸ਼ੂ ਨਾਲ ਇਹਨੂੰ ਫਿਨਿਸ਼ਿੰਗ ਵੀ ਦਿੱਤੀ ਆ, ਠੀਕ ਹੈ। ਤੇ ਇਹਦੇ ਵਿੱਚ ਮੇਰੇ ਕੋਲ ਕਾਫੀ ਸਾਰੇ ਕਲਰ ਨੇ ਜਿਹੜੇ ਅਵੇਲੇਬਲ ਹੈਗੇ ਆ, ਬਟ ਸਟਾਕ ਮੇਰੇ ਕੋਲ ਬਹੁਤ ਹੀ ਥੋੜਾ ਸਟਾਕ ਆ। ਜਿਹਨੇ ਵੀ ਮਤਲਬ ਆਰਡਰ ਕਰਨਾ ਹੋਇਆ, ਪਲੀਜ਼ ਅੱਜ ਅੱਜ ਆਪਦਾ ਕਨਫਰਮ ਕਰ ਲਿਓ। ਮੁੜ ਕੇ ਕਈ ਵਾਰ ਸੇਮ ਕਲਰ ਸੇਮ ਚੀਜ਼ ਨਹੀਂ ਮਿਲਦੀ, ਡਿਫਰੈਂਟ ਮਿਲਦੀ ਆ, ਠੀਕ ਹੈ। ਤਾਂ ਜਿਹਨੇ ਵੀ ਲੈਣੀ ਹੋਈ ਪਹਿਲਾਂ ਲੈ ਲਿਓ, ਠੀਕ ਹੈ ਜੀ। ਤੇ ਹੁਣ ਮੈਂ ਪਹਿਲਾਂ ਤੁਹਾਨੂੰ ਪ੍ਰਾਈਸ ਦੱਸਦਾ ਵੀ ਇਹ ਵਾਲੇ ਸੂਟ ਦਾ ਪ੍ਰਾਈਸ ਕਿੰਨਾ ਗਾ। ਆਹ ਵਾਲਾ ਸੂਟ ਤੁਹਾਨੂੰ ਵਿਦਆਊਟ ਸਟਿਚਿੰਗ, ਠੀਕ ਹੈ, with fabric, with tissue, with lace, with ਸਾਰਾ ਹੈਂਡ ਵਰਕ, ਚੁੰਨੀ ਦੇ ਉੱਪਰ ਲੇਸ ਲਗਾ ਕੇ ਦਵਾਂਗੇ, ਡਾਈ ਕਰਵਾ ਕੇ ਦਵਾਂਗੇ, ਸਿਰਫ 3500, shipping free in Punjab. Just 3500 ਦੇ ਵਿੱਚ ਤੁਹਾਨੂੰ ਬਰੋਕੇਟ ਦਾ ਸੂਟ ਆ ਜਿਹੜਾ ਇਹ ਮਿਲ ਜੂਗਾ, ਠੀਕ ਹੈ। ਤੇ ਵਿਦ ਸਟਿਚਿੰਗ ਤੁਹਾਨੂੰ ਇਹ ਵਾਲਾ ਸੂਟ ਮਿਲ ਜੂਗਾ ਜੀ 4700 ਦਾ, 4700 ਦਾ ਵਿਦ ਸਟਿਚਿੰਗ, 3500 the without stitching. ਇਹਦੇ ਵਿੱਚ ਕਲਰ ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਦੋ ਆਪਣੇ ਕੋਲ ਆਹ ਵਾਲੇ ਸੂਟ ਨੇ ਜਿਹੜਾ ਮੈਂ ਵੀਅਰ ਕੀਤਾ ਹੋਇਆਗਾ, ਤੇ ਦੋ ਆਪਣੇ ਕੋਲ ਆ ਲਾਈਟ ਫਰੋਜੀ ਕਲਰ ਦੇ। ਕਲੋਜ਼ ਤੋਂ ਦੇਖ ਲਓ ਤੁਸੀਂ ਵਰਕ ਕਿੱਦਾਂ ਲੱਗ ਰਿਹਾ। ਦੋ ਆਪਣੇ ਕੋਲ ਲਾਈਟ ਫਰੋਜੀ ਕਲਰ ਦੇ ਆ, ਠੀਕ ਹੈ ਜੀ। ਤੇ ਆਹ ਆਪਣੇ ਕੋਲ ਸਿੰਗਲ ਕਲਰ ਹੀ ਆ ਜਿਹੜਾ ਸਕਾਈ ਬਲੂ ਆ। ਤੇ ਰੈੱਡ ਕਲਰ ਦੇ ਸੂਟ ਆ, ਰੈੱਡ ਮਹਿਰੂਨ ਕਲਰ ਦੇ, ਇਹਦੇ ਆਪਣੇ ਕੋਲ ਪੰਜ ਸੂਟ ਨੇ, ਠੀਕ ਹੈ ਜੀ। ਆਹ ਆ ਗਿਆ ਆਪਣੇ ਕੋਲ, ਤੁਸੀਂ ਦੇਖ ਸਕਦੇ ਹੋ ਮਜੈਂਟਾ ਕਲਰ ਦਾ, ਇਹਦੇ ਵਿੱਚ ਆਪਣੇ ਕੋਲ ਸਿਰਫ ਤਿੰਨ ਸੂਟ ਨੇ, ਠੀਕ ਹੈ ਜੀ। ਆਹ ਵਾਲਾ ਆਪਣੇ ਕੋਲ ਸਟਾਕ ਆ ਜਿਹੜਾ ਅਵੇਲੇਬਲ ਹੈਗਾ। ਜਿਨ੍ਹਾਂ ਨੇ ਵੀ ਆਰਡਰ ਕਰਨਾ, 6283177170 ਵਾਲੇ ਨੰਬਰ ਤੇ ਆਰਡਰ ਕਰ ਸਕਦੇ ਹੋ। ਇਹ ਪ੍ਰਾਈਸ ਤੁਹਾਨੂੰ ਕਿਤੇ ਵੀ ਨਹੀਂ ਮਿਲੂਗਾ। ਕਿਉਂ? ਕਿਉਂਕਿ ਅਸੀਂ ਨਾਲ ਕੁਆਲਿਟੀ ਵੀ ਦਵਾਂਗੇ, ਠੀਕ ਹੈ ਜੀ। ਜਲਦੀ ਜਲਦੀ ਆਰਡਰ ਕਰ ਦਿਓ, ਬਸ ਆਹੀ ਸਟਾਕ ਹੈ ਇਹਦੇ ਵਿੱਚ, ਹੋਰ ਮੇਰੇ ਕੋਲੋਂ ਮਿਲਣਾ ਵੀ ਨਹੀਂ ਹੈਗਾ। 6283177170 ਵਾਲੇ ਨੰਬਰ ਤੇ ਤੁਸੀਂ ਸਕਰੀਨਸ਼ਾਟ ਭੇਜਣਾ ਤੇ ਆਪਦਾ ਆਰਡਰ ਆ ਜਿਹੜਾ ਉਹ ਬੁੱਕ ਕਰਾਉਣਾ। Thank you so much guys.
ਲਓ ਬਈ ਗਾਇਸ, ਜੁਝਾਰ ਦੀ ਲੋਹੜੀ ਦੀ ਡੇਟ ਕਰਤੀ ਅਸੀਂ ਫਾਈਨਲ। ਜੁਝਾਰ ਸਿੰਘ ਜੀ ਤਾਂ ਫਿਰਦੇ ਨੇ, ਜਾਓ ਭਾਜੋ। ਹਾਂ ਚਲੋ, ਆ ਦੇਖੋ, ਦੇਖੋ ਦੇਖੋ, ਜਾਣ ਕੇ ਜਾਣ ਕੇ ਕਿਵੇਂ ਕਰਦੇ ਨੇ। ਖੜ ਜੋ, ਖੜ ਜੋ ਫਿਰ, ਖੜ ਜੋ, ਖੜ ਜੋ, ਰੁਕੋ ਰੁਕੋ। ਕੱਲ ਨੂੰ ਜੁਝਾਰ ਸਿੰਘ ਜੀ ਦਾ ਹੈਗਾ ਹੈਪੀ ਬਰਥਡੇ। ਹੈਪੀ ਬਰਥਡੇ ਕਿਹਦਾ ਹੈਪੀ ਬਰਥਡੇ ਕੱਲ ਨੂੰ? ਕਿਹਦਾ ਹੈਪੀ ਬਰਥਡੇ? ਉਹੂ ਉਹੂ ਦਾ, ਉਹੂ ਉਹੂ ਦਾ, ਉਹੂ ਉਹੂ ਦਾ। ਮੋਟੂ ਬੜਾ ਸੋਹਣਾ ਲੱਗਿਆ ਨਾ ਇਹ। ਇੱਕ ਇੱਕ ਸਮਾਈਲ ਵਨ ਫॉर ਮੀ। ਹੈ ਤੇਰੇ ਵਾਲ, ਤੇਰੇ ਨੈਣ ਨਕਸ਼, ਤੇਰੇ ਮੱਥੇ ਤੇ ਮਹਿਰੂਨ ਬਿੰਦੀ, ਤੇਰਾ ਹਾਸਾ, ਕਿੰਜ ਤਾਰੀਫ ਕਰਾਂ ਤੇਰੀ, ਕਿੰਜ ਤਾਰੀਫ ਕਰਾਂ ਤੇਰਾ ਗੈਪ ਦਾ ਕੋਟ। ਓ ਮਾਈ ਗॉड।
ਓ ਮਾਈ ਗॉड।
ਆਪਦੀਆਂ ਭੈਣਾਂ ਨੂੰ ਆਪਦੀਆਂ ਭੈਣਾਂ ਸੋਹਣੀਆਂ ਕਿਉਂ ਲੱਗਦੀਆਂ ਹੁੰਦੀਆਂ ਨੇ?
ਆਈ ਨਹੀਂ ਠੀਕ।
ਹੈ? ਇਹ ਪਿਆਰ ਹੀ ਹੁੰਦਾ ਹੈ ਨਾ?
ਹਾਂ।
ਹੈ ਨਾ, ਸਹੀ ਗੱਲ ਹੈ ਇਹ। ਆਪਾਂ ਨੂੰ ਆਪਦੀ ਫੈਮਿਲੀ ਉਹ ਸੋਹਣੀ ਲੱਗਦੀ ਹੁੰਦੀ ਆ, ਹੈ ਨਾ? ਦੂਜਾ ਚਾਹੇ ਲੱਖ ਸੋਹਣੇ ਦਾ ਹੋਵੇ ਆਪਾਂ ਨੂੰ ਜੋ ਹੈ ਨਾ, ਗੱਲ ਸੱਚ ਆ ਨਾ ਇਹ।
ਸੋਹਣੇ ਲੱਗਦੇ।
ਮੈਨੂੰ ਮੇਰਾ ਮੋਟੂ ਬਹੁਤ ਸੋਹਣਾ ਲੱਗਦਾ ਹੈ। ਤੇ ਗਾਇਸ, ਤੁਹਾਨੂੰ ਅਸੀਂ ਦੱਸ ਦਈਏ ਵੀ ਸਾਡੀ ਲੋਹੜੀ ਦੀ ਡੇਟ ਫਾਈਨਲ ਹੋ ਗਈ ਆ, ਬਟ ਡੇਟ ਅਜੇ ਅਸੀਂ ਦੱਸਣੀ। ਕੱਲ ਪਰਸੋਂ ਨੂੰ ਅਨਾਉਂਸ ਕਰ ਦੇਣੀ ਹੈ ਗਾਇਸ ਮੈਂ ਡੇਟ ਤੁਹਾਨੂੰ ਸਾਰਿਆਂ ਨੂੰ, ਠੀਕ ਹੈ? ਕੱਲ ਨੂੰ ਆਪਣੇ ਜੁਝਾਰ ਦਾ ਬਰਥਡੇ ਹੈ ਤੇ ਆਪਾਂ ਸੈਲੀਬ੍ਰੇਟ ਨਹੀਂ ਕਰ ਰਹੇ
ਸਹੀ ਗੱਲ।
ਕਿਉਂਕਿ ਸਾਹਿਬਜ਼ਾਦਿਆਂ ਦੇ ਦਿਨ ਚੱਲ ਰਹੇ ਨੇ ਤਾਂ ਕਰਕੇ। ਤੇ ਆਪਾਂ ਸੈਲੀਬ੍ਰੇਟ ਮਤਲਬ ਬਸ ਅਰਦਾਸ ਕਰਵਾ ਕੇ ਆਵਾਂਗੇ ਗੁਰਦੁਆਰਾ ਸਾਹਿਬ। ਵੈਸੇ ਕੇਕ ਵਗੈਰਾ ਉਹ ਕੁਛ ਨਹੀਂ ਕੱਟਦੇ ਆਪਾਂ, ਕਿਉਂਕਿ ਮੈਂ ਕਦੇ ਵੀ ਸੈਲੀਬ੍ਰੇਟ ਨਹੀਂ ਕਰਦੀ ਹੁੰਦੀ ਜੁਝਾਰ ਦਾ ਬਰਥਡੇ। 1 ਜਨਵਰੀ ਨੂੰ ਆਪਾਂ ਕਰ ਲਾਂਗੇ ਜੇ ਕਰਨਾ ਹੋਇਆ, ਠੀਕ ਹੈ ਗਾਇਸ?